ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਅਤੇ ਮੈਂ ਮੁਖ ਸੇਵਾਦਾਰ ਅੱਜ ਵਿਸ਼ੇਸ਼ ਤੌਰ ਤੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਹਰ ਮੰਦਰ ਸਾਹਿਬ ਜਨਤਮਸਕ ਖੂਨ ਦਾ ਅਤੇ ਅਕਾਲ ਪੁਰਖ ਸਾਹਿਬ ਦੇ ਜਹੇਦਾਰ ਨੂੰ ਸਿੰਘ ਸਾਹਿਬ ਨੂੰ ਕੁਝ ਬੇਨਤੀ ਕਰਨ ਵਾਸਤੇ ਇੱਥੇ ਪਹੁੰਚੇ ਆ। ਸਭ ਤੋਂ ਵੱਡੀ ਬੇਨਤੀ ਇਹ ਹੈ ਕਿ ਜੋ ਹਾਲ ਸ਼ਰੋਮਣੀ ਕਾਲੀ ਦਲ ਦਾ ਜਿਸ ਦਾ ਜਨਮ 1920 ਚ ਹੋਇਆ ਅੱਜ ਸਿੱਖ ਪੰਥ ਪਤਾ ਨਹੀਂ ਪੰਜਾਬ ਦੇ ਰਾਜਨੀਤਿਕ ਲੋਕਾਂ ਨੂੰ ਕੋਈ ਚਿੰਤਾ ਹੈ ਜਾਂ ਨਹੀਂ ਹੈ। ਸ਼ਰਮਣੀ ਅਕਾਲੀ ਦਲ ਦੀ ਪਰ ਸਾਰੀ ਦੁਨੀਆ ਪਰ ਦੇ ਵਾਸਤੇ ਇਸ ਲੋਕਾਂ ਸਿੱਖਾਂ ਨੂੰ ਬੜੀ ਚਿੰਤਾ ਹੈ ਕਿ ਉਹ ਸ਼ਰਮਣੀ ਅਕਾਲੀ ਦਲ ਜਿਹਦੀ 1920 ਵਿੱਚ ਸਥਾਪਨਾ ਹੋਈ ਤੇ ਮਾਸਟਰ ਤਾਰਾ ਸਿੰਘ 1921 ਵਿੱਚ ਉਹਨਾਂ ਨੂੰ ਰਿਲੀਜ਼ ਕੀਤਾ ਨਹੀਂ ਰੱਖੀ ਗਈ 1921 ਦੇ ਵਿੱਚ ਤੇ ਜਦੋਂ 1936 35 ਵਿੱਚ ਇਲੈਕਸ਼ਨ ਹੋਇਆ ਤੇ ਮੁਸਲਿਮ ਲੀਗ ਦੇ ਗਾਬਲੇ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਲੈਕਸ਼ਨ ਜਿੱਤ ਰਿਆ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਇਕੱਠਾ ਦੇਸ਼ ਸੀ ਉਸ ਵਕਤ ਪੰਜਾਬ ਦੇ ਵਿੱਚੋਂ 10 ਸੀਟਾਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵੱਡੀ ਨਵੀਂ ਪਾਰਟੀ ਹੁੰਦਿਆਂ ਬਹੁਤ ਵੱਡਾ ਮਾਰਕਾ ਮਾਰਿਆ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਚਾਰ ਵਾਰ ਤੋਂ ਵੱਧ ਰਾਜ ਸਤਾ ਤੇ ਰਹੇ ਪਰ ਅੱਜ ਹਾਲਾ ਜੋ ਬਣ ਗਏ ਨੇ ਇੱਕ ਨਵੀਂ ਨਵੀਂ ਬਣੀ ਪਾਲਤੀ ਇੱਕ ਛੇਤਰੀ ਪਾਲਤੀ ਅੱਜ ਪੰਜਾਬ ਵਿੱਚ ਰਾਜ ਕਰ ਰਹੀ ਹੈ ਤੇ ਉਹ ਵੀ ਬੜੀ ਵੱਡੀ ਜਤ ਪ੍ਰਾਪਤ ਕਰਕੇ ਚਿੰਤਾ ਦਾ ਵਿਸ਼ਾ ਹੈ ਸੇ ਕੌਮ ਨੂੰ ਸੋਚਣ ਦਾ ਖਾਲਸਾ ਪੰਥ ਨੂੰ ਸੋਚਣ ਦਾ ਇੱਕ ਵਕ ਸ਼ਰੂਣੀ ਅਕਾਲੀ ਦਲ ਹੋਵੇ ਜਿਹੜੀ ਸਿੱਖਾਂ ਦੀ ਰਹਿਨਮਈ ਰਾਜਨੀਤਿਕ ਪਾਲਟੀ ਹੋਵੇ ਜਿਹੜੀ ਚਾਰ ਪੰਜ ਵਾਰੀ ਮੁੱਖ ਮੰਤਰੀ ਦਾ ਰਾਜ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਦੀ ਹਾਲਾਤ ਇਹ ਹੋ ਜਾਏ ਕਿ ਇੱਕ ਜਾਂ 2003 ਆਪਣੇ ਐਮ.ਐਲ.ਏ ਜਿਤਾ ਸਕੇ 117 ਲਿਆਂ ਚੋ ਪਰitani ਪੰਜਾਬ ਦੇ ਲੀਡਰ ਇਹ ਗੱਲ ਸੋਚਦੇ ਨੇ ਕਿ ਨਹੀਂ ਸੋਚਦੇ ਪਰ ਬਾਹਰ ਬੈਠੇ ਸਾਰੇ ਹਿੰਦੁਸਤਾਨ ਪੰਜਾਬ ਨੂੰ ਛੱਡ ਕੇ ਸਾਰੇ ਸਿੱਖ ਬਹੁਤ ਚਿੰਤਿਤ ਨੇ ਅਸੀਂ ਜਿੱਥੇ ਮਾਂ ਬੋਲੀ ਪੰਜਾਬੀ ਦੀ ਗੱਲ ਕਰਦੇ ਆ ਕਿ ਸਾਡੇ ਨੈਸ਼ਨਲ ਦੀ ਭਾਸ਼ਾ ਪੰਜਾਬੀ ਮਾਂ ਬੋਲੀ ਹੋਣੀ ਚਾਹੀਦੀ ਏ ਸਾਡੀ ਇੰਟਰਨੈਸ਼ਨਲ ਭਾਸ਼ਾ ਪੰਜਾਬੀ ਹੋਣੀ ਚਾਹੀਦੀ ਏ ਪਰ ਜਿਹੜੀ ਸਾਡੀ ਪੰਜਾਬੀ ਪਾਲਤੀ ਹੈ ਜਿਹਦਾ ਸ਼ਮਨੀ ਅਕਾਲੀ ਦਲ ਨਾ ਹੈ ਤੇ ਉਹਦੇ ਅੱਜ ਇਹ ਹਾਲਾਤ ਹੋ ਗਏ ਕਿ ਉਹਨਾਂ ਨੂੰ اپੋਜੀਸ਼ਨ ਵਿੱਚ ਵੀ ਜਗ੍ਹਾ ਨਹੀਂ ਮਿਲ ਰਹੀ ਵਿਧਾਨ ਸਭਾ ਵਿੱਚ ਪੇਸ਼ ਕਰਨ ਵਾਸਤੇ ਇਸ ਤੋਂ ਮੈਂ ਸਮਝਦਾ ਹਾਂ ਮੰਦ ਭਾਗੇ ਦਿਨ ਸੇ ਕੋਮ ਵਾਸਤੇ ਨਹੀਂ ਹੋ ਸਕਦੇ ਰਾਜ ਬਿਨਾਂ ਨਹੀਂ ਧਰਮ ਚੱਲੇ ਹੈ ਧਰਮ ਬਿਨਾਂ ਸਭ ਡਲੇ ਮਲੇ ਹੈ ਸਾਡੇ ਛੇਵੇਂ ਪਾਤਸ਼ਾਹ ਨੇ ਰਾਜ ਨੂੰ ਬਹੁਤ ਵੱਡਾ ਉਪਾਦਿਤ ਹੈ ਧਰਮ ਚਲਾਉਣ ਵਾਸਤੇ ਤੇ ਹਮੇਸ਼ਾ ਪਾਵੇਂ ਹਰੰਗ ਦੇ ਬਰੇ ਹਾਵੇ ਪਾਵੇਂ ਜਿੱਦੇ ਮਰਜੀ ਜ਼ਾਲਮ ਰਹੇ ਹੁਣ ਹਮੇਸ਼ਾ ਧਰਮ ਦੀ ਰਾਖੀ ਰਾਜ ਕਰਦੇ ਹੁੰਦੇ ਜੇ ਰਾਜ ਨਹੀਂ ਤੇ ਧਰਮ ਦੀ ਰੱਖਿਆ ਨਹੀਂ ਹੋ ਸਕਦੀ ਪਰ ਜੇ ਸਾਡਾ ਰਾਜ ਹੀ ਨਹੀਂ ਰਿਹਾ ਤੇ ਸਾਡਾ ਧਰਮ ਤੇ ਸਾਡੀ ਭਾਸ਼ਾ ਕਿਵੇਂ ਜਿੰਦੀ ਰਹਿ ਸਕਦੀ ਇਸ ਕਰਕੇ ਬਹੁਤ ਚਿੰਤਾ ਰਵਿਸ਼ ਹੈ ਉਹ ਚਿੰਤਾ ਦੇ ਵਿਸ਼ੇ ਨੂੰ ਲੈ ਕੇ ਅਜ ਕਾਲ ਤੱਕ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਣੇ ਹਾਲੀ ਬਹੁਤ ਕਟਸਮਾ ਹੋਇਆ ਹੈ ਜਿਹੜੀ ਚੁਣੀ ਹੋਈ ਕਮੇਟੀ ਹੈ ਪਰ ਦਰਦ ਹੈ ਕਿਉਂਕਿ ਪਾਕਿਸਤਾਨ ਤੋਂ ਉੱਜੜ ਕੇ ਆਏ ਤੇ ਆਪਣਾ ਘਰ-ਬਾਰ ਛੱਡਿਆ ਤੇ ਭਾਰਤ ਹਿੰਦੂਸਤਾਨ ਦੇ ਵਿੱਚ ਆਣ ਕੇ ਪੰਜਾਬ ਬਣਿਆ ਤੇ ਪੰਜਾਬ ਵਿੱਚੋਂ ਵੱਖ ਹੋਇਆ ਹਰਿਆਣਾ ਇਹ ਕਹਿੰਦੇ ਰਹੇ ਕਿ ਹਰਿਆਣਾ ਕਮੇਟੀ ਦੇ ਨਾਲ ਪੰਜਾਬ ਤੋਂ ਟੁਕੜੇ ਹੋ ਜਾਏਗਾ ਸ਼੍ਰੋਮਣੀ ਕਮੇਟੀ ਟੁੱਟ ਜਾਏਗੀ ਪਰ ਸ਼੍ਰੋਮਣੀ ਕਮੇਟੀ ਨੂੰ ਮੈਂ ਮ ਪੁੱਛਣਾ ਚਾਹੁੰਦਾ ਹਾਂ ਕਿ ਤੁਹਾਡੇ ਹੁੰਦਿਆਂ ਸ਼ਰਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੁੱਕਾ ਹੈ ਸਾਨੂੰ ਤੇ ਫਿਰ ਵੀ ਦਰਦ ਹੈ ਜਿਨ੍ਹਾਂ ਨੂੰ ਤੁਸੀਂ ਗਲਾਂ ਕੱਟਦੇ ਸੋ ਇਹ ਦੋ ਫਾੜ ਕਰ ਰਹੇ ਨੇ ਪੰਛੂ ਨੂੰ ਫਾੜ ਕਰ ਰਹੇ ਨੇ ਖਾਲਸਾ ਪੰਨੂ ਨੂੰ ਫਾੜ ਕਰ ਰਹੇ ਨੇ ਕਮੇਟੀ ਨੂੰ ਫਾੜ ਕਰ ਰਹੇ ਨੇ ਕਮੇਟੀ ਨੂੰ ਕਮਜ਼ੋਰ ਕਰ ਰਹੇ ਨੇ ਤੇ ਤੁਸੀਂ ਆ ਤੁਹਾਡੇ ਨੱਕ ਦੇ ਥੱਲੇ ਸ਼ਰਮਣੀ ਅਕਾਲੀ ਦਲ ਦਾ ਕੀ ਹਾਲ ਹੋ ਚੱਲਿਆ ਤੁਹਾਨੂੰ ਵਾਲੀ ਸੋਝੀ ਨਹੀਂ ਹੁੰਦੀ ਕੀ ਕਰਦੀਆਂ ਨੇ ਤੁਹਾਡੀਆਂ ਪ੍ਰਧਾਨੀਆਂ ਸਾਡੇ ਸਿੰਘ ਸਹਿਬਾਨ ਅਕਾਲ ਤਖਬਬ ਦੇ ਤੇ ਮੌਜੂਦ ਹੁਣ ਸ਼੍ਰੋਮਣੀ ਕਮੇਟੀ ਇਸ ਪੂਰਾ ਇੱਕ ਤਰਫਾ ਪ੍ਰਬੰਧ ਹੋਵੇ ਤੇ ਸ਼੍ਰੋਮਣੀ ਅਕਾਲੀ ਦਰ ਦਾ ਇਹ ਹਾਲ ਹੋ ਜਾਏ ਇਹ ਬੜੀ ਸੋਚਨ ਤੇ ਵਿਚਾਰਨ ਵਾਲੀ ਸਿੱਖ ਕੌਮ ਨੂੰ ਗੱਲ ਉਹਦੇ ਦੁੱਖ ਨੂੰ ਹੌਲਿਆਂ ਕਰਨ ਵਾਸਤੇ ਅੱਜ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲ ਤਖਬਬ ਨੂੰ ਬੇਨਤੀ ਕਰਨ ਆਈ ਹੈ ਤੇ ਬੇਨਤੀ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਸ਼ਰੋਮਣੀ ਅਕਾਲੀ ਦਲ ਵਖ ਵਖ ਧੜਿਆ ਇਹ ਹੁਣ ਕਰਕੇ ਸਿੱਖ ਕੌਮ ਦੀ ਪਾਰੀ ਨੁਕਸਾਨ ਹੋ ਰਿਹਾ ਹੈ ਅਤੇ ਸਿੱਖ ਕੌਮ ਬੜੀ ਕਮਜ਼ੋਰ ਹੋ ਰਹੀ ਹੈ ਇਸ ਕਰਕੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਚੁਣੀ ਹੁੰਦ ਵਿੱਚ ਹੁਣੇ-ਹੁਣੇ ਕਮੇਟੀ ਆਈ ਹੈ ਪਰ ਇੱਕ ਸਿੱਖ ਹੁੰਦੇ ਨਾਤੇ ਮੇਰੀ ਆਪਜੀ ਨੂੰ ਬੇਨਤੀ ਹੈ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਜ਼ਰੂਰੀ ਜਹਦਰ ਸਾਹਿਬ ਸਿੰਘ ਸਾਹਿਬ ਕੰਮ ਚੁੱਕਣ ਦੀ ਲੋੜ ਹੈ ਬੇਸ਼ੱਕ ਅਸੀਂ ਪਾਕਿਸਤਾਨ ਤੋਂ ਉੱਜੜ ਕੇ ਇੱਧਰ ਆਏ ਤੇ ਬੜੇ ਸੀ ਇਹ ਚੱਲੇ ਸਨ ਜਦੋਂ 1920 ਦੇ ਵਿੱਚ ਅਕਾਲੀ ਦਲ ਹੋਂਦ ਵਿੱਚ ਆਇਆ ਤੇ ਉਸ ਸਮੇਂ ਜਿਹੜਾ ਪਹਿਲਾ ਇਲੈਕਸ਼ਨ ਹੋਇਆ ਸੀ ਉਹ ਵੀ ਬੜੀ ਦ੍ਰਿੜਤਾ ਦੇ ਨਾਲ ਸ਼ਮਨੀ ਅਕਾਲੀ ਦਲ ਨੇ ਲੜਿਆ ਅਤੇ 10 ਸੀਟਾਂ ਹਾਸਲ ਕੀਤੀਆਂ ਅੱਜ ਅਕਾਲੀ ਦਲ ਕਈ ਟੜਿਆਂ 'ਚ ਵੰਡਣ ਕਰਕੇ ਉਸ ਅਕਾਲੀ ਦਲ ਦੀ ਹਾਲਤ ਇੰਨੀ ਖਰਾਬ ਹੋ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿੱਥੇ ਹਮੇਸ਼ਾ ਅਕਾਲੀ ਦਲ ਦਾ ਰਾਹ ਦਿਆ ਹੈ ਤੇ ਗਰੋਧੀਆਂ ਪਾਰਟੀਆਂ ਪਾਵੇਂ ਕਾਂਗਰਸ ਤੇ ਪਾਵੇਂ ਦੂਜੀਆਂ ਪਾਰਟੀਆਂ ਨੇ ਉਹਨੂੰ ਅਜ ਤੱਕ ਇਹ ਟੱਕਰ ਪਾਰਟੀ ਦਿੰਦੀ ਰਹੀ ਹੈ ਅਕਾਲੀ ਦਲ ਪਰੰਤੂ ਅੱਜ ਹਾਲਾਤ ਨੇ ਇਹ ਅੱਜ ਛੋਟੀਆਂ-ਛੋਟੀਆਂ ਪਾਰਟੀਆਂ ਵੀ ਪੰਜਾਬ ਦੇ ਵਿੱਚ ਭਾਰੂ ਹੋ ਕੇ ਰਾਜ ਕਰ ਰਹੀਆਂ ਨੇ ਪਰ ਸ਼੍ਰੋਮਣੀ ਅਕਾਲੀ ਦਲ ਬਾਦਲ ਇੱਕ ਜਾਂ ਦੋ ਸੀਟਾਂ 'ਚ ਸਿਮੜ ਕੇ ਰਹਿ ਗਿਆ ਇਹ ਦੁਨੀਆ ਪਰਦੇ ਸਿੱਖਾਂ ਵਾਸਤੇ ਇੱਕ ਬੜੀ ਚਿੰਤਾ ਦਾ ਵਿਸ਼ਾ ਹੈ ਇਸ ਕਰਕੇ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸ੍ਰੀ ਅਕਾਲਤਖਬ ਸਾਹਿਬ ਦੇ ਜਹੇਦਾਰ ਨੂੰ ਬੇਨਤੀ ਕਰਦੀ ਹੈ ਕਿ ਪੰਜ ਤਖਤਾਂ ਦੇ ਸਿੰਘ ਸਹਿਬਾਨ ਅੱਗੇ ਹੋ ਤੇ ਸਾਰਿਆਂ ਨੂੰ ਦ੍ਰਿੜਤਾ ਦੇ ਨਾਲ ਇਹ ਆਦੇਸ਼ ਜਾਰੀ ਕਰਨ ਕਿ ਸਾਰੇ ਅਕਾਲੀ ਦਲ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਰਾਜਨੀਤਿਕ ਪਾਰਟੀਆਂ ਦਾ ਨਾਸ਼ਕਾਰ ਹੋ ਕੇ ਅਸੀਂ ਆਪਣੀ ਹੋਂਦ ਨੂੰ ਛੱਡ ਕੇ ਇਕੱਠੇ ਹੋ ਕੇ ਇੱਕ ਝੰਡੇ ਥਲੇ ਅਤੇ ਇੱਕ ਪੰਥ ਤੇ ਇੱਕ ਝੰਡਾ ਹੋਵੇ ਤੇ ਇੱਕ ਸ਼੍ਰੋਮਣੀ ਅਕਾਲੀ ਦਲ ਹੋਵੇ ਤਾਂ ਹੀ ਸਾਰੇ ਸਿੱਖ ਸਾਰੀ ਦੁਨੀਆ ਪਰ ਦੇ ਵਿੱਚ ਚੜ੍ਹਦੀ ਕਲਾ ਵਿੱਚ ਰੇਹਣਗੇ ਪਾਵੇਂ ਸਿੱਖ ਥੋੜੀ ਆਬਾਦੀ ਵੇ ਸਾਰੀ ਦੁਨੀਆ ਵਿੱਚ ਹਨ ਪਰ ਇਹਨਾਂ ਦੀ ਇੱਕ ਆਪਣੀ ਪਹਿਚਾਨ ਹੈ ਇਹਨਾਂ ਦੀ ਰਾਜਨੀਤਿਕ ਪਾਰਟੀ ਗੱਜੋ ਸ਼੍ਰੋਮਣੀ ਅਕਾਲੀ ਦਲ ਪਹਿਚਾਨ ਹੈ ਜੋ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਮੈਂ ਸਮਝਦਾ ਸਿੱਖ ਧਰਮ ਜਿੱਥੇ ਰਾਜਨੀਤਿਕ ਤੌਰ ਤੇ ਕਮਜ਼ੋਰ ਹੁੰਦਾ ਹੈ ਉੱਥੇ ਸਿੱਖ ਪੰਤੇ ਅਤੇ ਸਿੱਖੀ ਵੀ ਬਹੁਤ ਵੱਡੀ ਟਾ ਲੱਗੇਗੀ ਇਸ ਕਰਕੇ ਸਿੰਘ ਸਹਿਬਾਨ ਨੂੰ ਇਸ ਬੰਦ ਵਿੱਚ ਅੱਗੇ ਆਉਣਾ ਚਾਹੀਦਾ ਹੈ ਅਤੇ ਸ਼ਕਤੀ ਵਿਖਾਉਂਦੇ ਆਂਦੇ ਜਿਹੜੇ ਵੀ ਅੱਜ ਆਪਣੇ ਲਾਲਚਾਂ ਅਤੇ ਆਪਣੀਆਂ ਕੁਰਸੀਆਂ ਪਿੱਛੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਪੰਥ ਨੂੰ ਹੀ ਟਾਲ ਆ ਰਹੇ ਹਨ ਉਹਨਾਂ ਨੂੰ ਇਹ ਦੇਸ਼ ਜਾਰੀ ਕਰਕੇ ਕਰਨ ਕਿ ਜਿੰਨੇ ਵੀ ਹੁਣ ਤੱਕ ਅਕਾਲੀ ਦਲ ਬਣੇ ਨੇ ਉਹਨਾਂ ਸਾਰਿਆਂ ਨੂੰ ਇੱਕ ਅਕਾਲੀ ਦਲ ਦੇ ਝੰਡੇ ਥਲੇ ਆਉਣਾ ਚਾਹੀਦਾ ਹੈ ਜਿਸ ਦੇ ਨਾਲ ਪੰਥ ਅਤੇ ਸਿੱਖੀ ਤੇ ਸੇਕਤਰੰਦੀ ਰੱਖੀ ਹੋ ਸਕੇ ਇਸ ਕਰਕੇ ਅੱਜ ਇਹ ਮੈਮੋਰੰਡਮ ਆਪਣੇ ਮੈਂਬਰ ਸਾਹਿਬਾਨਾਂ ਦੇ ਨਾਲ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਦੇਵਾਂਗੇ ਤੇ ਬੇਨਤੀ ਕਰਨ ਆਇਆ ਨਿਮਰਤਾ ਸਹਿਤ ਤੁਸੀਂ ਸਾਨੂੰ ਗਾਲੀ ਤੇ ਕੱਢਦੇ ਰਹੇ ਪਰ ਤੁਹਾਡੀ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਕਾਲੀ ਦਲ ਨੂੰ ਨਹੀਂ ਸੰਭਾਲ ਸਕੀ ਫਿਰ ਵੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੁਹਾਨੂੰ ਬੇਨਤੀ ਕਰਨ ਆਹੀ ਹੈ ਹਰਮੰਦਰ ਸਾਹਿਬ ਅਕਾਲ ਤਖਤ ਸਾਹਿਬ ਤੇ ਕਿ ਸੰਭਾਲੋ ਆਪਣੇ ਆਪ ਨੂੰ ਜੇ ਅਕਾਲੀ ਦਲ ਦਾ ਬੇੜਾ ਡੁੱਬਦਾ ਹੈ ਤੇ ਨਾ ਸਾਡੀ ਪੰਜਾਬੀ ਇਤਿਹਰ ਹੈਗੀ ਤੇ ਨਾ ਸਿੱਖ ਧਰਮ ਤੇ ਨਾ ਸਿੱਖੀ ਰਹੇਗੀ ਨਾ ਖਾਲਸਾ ਪੰਥ ਤਾਕਤਵਰ ਰਹੇਗਾ ਕਿਉਂਕਿ ਪੰਜਾਬੀ ਪਾਲਟੀ ਦੁਨੀਆ ਦੇ ਵਿੱਚ ਇੱਕ ਹੀ ਸਿੱਖਾਂ ਦੀ ਪਾਲਟੀ ਜਿਹਦਾ ਨਾਮ ਸ਼੍ਰੋਮਣੀ ਅਕਾਲੀ ਦਲ ਹੈ ਠੀਕ ਹੈ ਇੱਕ ਲਈ ਜੀ ਸਾਹਿਬ ਜਿਹੜੀ ਨਵਾਂ ਕਾਲੀਦਲ ਦਾ ਇਹਨਾਂ ਨੂੰ ਹੋਸ਼ ਕਰਨੀ ਚਾਹੀਦੀ ਹੈ ਮੈਂ ਤੇ ਕਹਿੰਦਾ ਪਿਛਲੇ ਅਕਾਲੀ ਦਲ ਟੁੱਟਨੇ ਚਾਹੀਦੇ ਨੇ ਤੇ ਹਰ ਰੋਇ ਨਵਾਂ ਅਕਾਲੀ ਦਲ ਪੰਜਾਬ ਵਿੱਚ ਖੜਾ ਹੋ ਰਿਹਾ ਹੈ ਇਸ ਕਰਕੇ ਸਾਰੀ ਦੁਨੀਆ ਦੇ ਸਿੱਖ ਚਿੰਤਿਤ ਨੇ ਕੋਈ ਅੱਗੇ ਆਵੇ ਜਾਂ ਨਾ ਆਵੇ ਪਰ ਮੈਂ ਤੇ ਸਾਡੀ ਹਰਿਆਣਾ ਕਮੇਟੀ ਇਹ ਜਰੂਰ ਮਹਿਸੂਸ ਕਰਦੀ ਐ ਸਾ ਮਤਾ ਵੀ ਪਾਸ ਕੀਤਾ ਹੈ ਕਿ ਜਾ ਕੇ ਬੇਨਤੀ ਕਰੋ ਅਕਾਲ ਤਖਤ ਸਾਹਿਬ ਦੇ ਜਹੇਦਾਰ ਨੂੰ ਪੰਜੇ ਤਖਤਾਂ ਨੂੰ ਲੈਟਰ ਵੀ ਲੈਖ ਦਿੱਤੇ ਨੇ ਇੱਥੇ ਅਕਾਲ ਤਖਤ ਖੁਰ ਲੈਟਰ ਅਸੀਂ ਦੇਣ ਆਏ ਆ ਬੇਨਤੀ ਪੱਤਰ ਲੈ ਕੇ ਆਏ ਆ ਤਾਂ ਕਿ ਅਕਾਲ ਤਖਤ ਸਾਹਿਬ ਦੇ ਜਹੇਦਾਰ ਆਪਣੇ ਪੰਜ ਸੱਜ ਸਭਾਨਾਂ ਨੂੰ ਇੱਥੇ ਬੁਲਾ ਕੇ ਇੱਕ ਉਸਖ ਨਿਰਦੇਸ਼ ਜਾਰੀ ਕਰਨ ਤੇ ਮੈਂ ਤੇ ਇੱਕ ਗੱਲ ਦਾ ਹਾਮੀ ਆ ਅਕਾਲੀ ਦਲ ਇੱਕ ਹੋਣਾ ਚਾਹੀਦਾ ਇੱਕ ਝੰਡਾ ਹੋਣਾ ਚਾਹੀਦਾ ਇੱਕ ਨਿਸ਼ਾਨ ਹੋਣਾ ਚਾਹੀਦਾ ਦੂਜਾ ਕੋਈ ਨਹੀਂ ਹੋਣਾ ਚਾਹੀਦਾ ਜਿਹੜਾ ਨਹੀਂ ਮੰਨਦਾ ਤੇ ਅਕਾਲ ਤਖਤ ਸਾਹਿਬ ਦੇ ਜਹੇਦਾਰ ਜੋ ਫੈਸਲਾ ਲੈਂਦੇ ਨੇ ਉਹ ਫਿਰ ਫੈਸਲਾ ਇਹਨਾਂ ਨੂੰ ਲੈਣ ਵਾਸਤੇ ਹਿੰਮਤ ਮੁਖਾਣੀ ਪੈਗੀ ਦਿਰਤਾ ਨਾਲ ਫੈਸਲਾ ਲੈਣਾ ਪੈਣਾ ਠੀਕ ਹੈ ਮੈਂ ਉਹ ਮੈਂ ਕੰਟਰੋਵਰਸੀ ਪੈਂਦਾ ਹੀ ਨਹੀਂ ਜੀ ਮੈਂ ਤੁਹਾਨੂੰ ਕਿਹਾ ਇੱਕ ਨਿਸ਼ਾਨ ਹੋਵੇ ਇੱਕ ਖਾਲਸਾ ਪੰਥ ਹੋਵੇ ਇੱਕ ਅਕਾਲੀ ਦਲ ਹੋਵੇ ਮੈਂ ਤੇ ਇਹਨਾਂ ਦੇ ਵੀ ਵਿਰੋਧਾਂ ਕਿ ਆਪਾਂ 350 ਸਾਲਾ ਮਨਾ ਰਹੇ ਹਾਂ ਕੋਈ ਇਧਰੋਂ ਨਗਰ ਕੀਰਤਨ ਕੱਢ ਰਿਹਾ ਕੋਈ ਇਧਰੋਂ ਨਗਰ ਕੀਰਤਨ ਕੱਢਦਾ ਕੋਈ ਸੰਸਥਾ ਕੱਢੀ ਹੈ ਅਕਾਲ ਤਖਤ ਤੋਂ ਪ੍ਰਵਾਨਿਤ ਇੱਕੋ ਨਗਰ ਕੀਰਤਨ ਨਿਕਲਣਾ ਚਾਹੀਦਾ ਸਾਰੇ ਹਿੰਦੁਸਤਾਨ ਦੇ ਵਿੱਚ 350 ਸਾਲਾ ਨੂੰ ਲੈ ਕੇ ਤੇ ਸਾਰਾ ਅੱਗੇ ਕਲਤਖ ਸਾਹਿਬ ਸਾਡੀ ਅਗਿਸ਼ਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਰਨ ਸਾਡੀ ਜਿਹੜੀ ਅੱਗੇ ਉਹਨਾਂ ਦੇ ਮਗਰ ਪੰਜੇ ਤਖਤਾਂ ਦੇ ਜਹੇਦਾਰੋਂ ਤੇ ਸਾਰੀ ਕੌਮ ਇੱਕੋ ਝੰਡੇ ਥਲੇ ਨਗਰ ਕੀਰਤਨ ਕਰਨੇ ਚਾਹੀਦੇ ਨੇ ਮੈਂ ਇਹਨਾਂ ਦੇ ਵੀ ਹੱਕੇ 'ਚ ਨਹੀਂ ਤਾਂ ਕਿ ਦੁਨੀਆ ਪਰਦੇ ਸਿੱਖਾਂ ਨੂੰ ਇਹ ਮੈਸੇਜ ਆਏ ਕਿ ਨਗਰ ਕਰਤੈ ਸ਼ਹੀਦੀ ਗੁਰਪੁਰਬ ਜੋ ਮਨਾਇਆ ਜਾ ਰਿਹਾ ਸਿੱਖ ਕੌਮ ਇਹਦੇ ਵਾਸਤੇ ਇਕੱਠੀ ਹੋ ਗਈ ਮੈਂ ਅਕਾਲੀ ਦਲ ਵਾਲਿਆਂ ਨੂੰ ਬੇਨਤੀ ਕਰਨਾ ਹਾਂ ਕਿ ਅਕਾਲੀ ਦਲ ਵਾਲਿਓ ਛੱਡ ਦਿਓ ਕੁਰਸੀਆਂ ਕੋਈ ਨਹੀਂ ساری ਉਮਰ ਤੂੰ ਬਹਿ ਕੇ ਰਹਿਣਾ ਤੇ ਕੀ ਜਵਾਬ ਹੋਵੇਗਾ ਤੁਹਾਡਾ ਖਾਲਸਾ ਪੰਥ ਵਾਸਤੇ ਆਪਾਂ ਅਮਰ ਸ਼ੱਕੇ ਗੁਰੂ ਦੇ ਸਿੱਖ ਬਣੇ ਆ ਤੇ ਸਾਡੇ ਔਸ 10ਵੇਂ ਪਾਤਸ਼ਾਹ ਨੇ ਸਿਰਫ ਆਪਣਾ ਧਰਮ ਬਚਾਉਣ ਵਾਸਤੇ ਜਲਮ ਦੇ ਵਿਰੋਧ ਲੈ ਕੇ ਆਪਣਾ ਸਰਵ ਪਰਵਰ ਕੁਰਬਾਨ ਕਰਤਾ ਅੱਜ ਉਸ ਵਰਗਾ ਚ ਬਹਿ ਕੇ 10ਵੇਂ ਪਾਤਸ਼ਾਹ ਕੀ ਸੋਚਦੇ ਹੋਣਗੇ ਕਿ ਆ ਖਾਲਸਾ ਪੰਥ ਸਾਜਿਆ ਸੀ ਜਿਹੜਾ ਆਪਣੀਆਂ ਕੁਰਸੀਆਂ ਨੂੰ ਗੱਡਣ ਵਾਸਤੇ ਸਿੱਖ ਪੰਥ ਨੇ ਤੇ ਸਿੱਖ ਸਿੱਖ ਨੂੰ ਰੋਕ ਕੇ ਮੈਂ ਮੈਂ ਤਾਂ ਕਿਸੇ ਦੀ سپورਟ ਹੀ ਨਹੀਂ ਕਰਦਾ ਮੈਂ ਨਾ ਸਾਰੇ ਇਕੱਠੇ ਹੁਣ ਸਾਰੇ ਅਕਾਲੀ ਦਲ ਪੰਗ ਹੋਣ ਜਿੰਨੇ ਵੀ ਹੁਣ ਤੱਕ ਅਕਾਲੀ ਦਲ ਬਣੇ ਨੇ ਕਿਉਂਕਿ ਕੋਈ ਅਕਾਲੀ ਦਲ ਸੰਭਾਲ ਹੀ ਨਹੀਂ ਆਪਣੇ ਆਪ ਨੂੰ ਸਕੇਆ ਕੋਈ ਪੰਛੀ ਦੀ ਪਾਲਤ ਨਹੀਂ ਰਹੇਗੀ ਇੱਕੋ ਸ਼ੋਮਨੀ ਅਕਾਲੀ ਦਲ ਹੋਣਾ ਚਾਹੀਦਾ ਪਿੱਛੇ ਜਿਹੜੇ ਨਾਂ ਨੂੰ ਲੱਗਦੇ ਉਹ ਨਹੀਂ ਲੱਗਣੇ ਚਾਹੀਦੇ ਇੱਕੋ ਸ਼ੋਮਨੀ ਅਕਾਲੀ ਦਲ ਹੋਵੇ ਇੱਕੋ ਝੰਡਾ ਹੋਵੇ ਇੱਕੋ ਨਿਸ਼ਾਨਾ ਹੋਣਾ ਚਾਹੀਦਾ ਠੀਕ ਹੈ ਸਮਝੋਤਾ ਹੋ ਗਿਆ ਜੀ ਦਾदू ਵਾਲਾ ਸਾਹਿਬ ਤੁਹਾਡੀਆਂ ਵੀ ਤੁਸੀਂ ਤੁਸੀਂ ਉਲਟੀਆਂ ਗੱਲ ਸਵਾਲ ਪੂਰਾ ਲੈਂਦਾ ਤੁਸੀਂ ਕਹਿੰਦੇ ਇਕੱਠੇ ਹੋ ਜੋ ਤੁਸੀਂ ਧਰਮ ਪ੍ਰਚਾਰ ਇੱਕ ਵੱਖਰੇ ਚੱਲਦਾ ਹੋਏ ਲੈਵਲ ਤੇ ਪ੍ਰਧਾਨ ਜਿਹੜੇ ਮੇਰੀ ਗੱਲ ਸੁਣੋ ਕੋਈ ਧਰਮ ਪ੍ਰਚਾਰ ਨਹੀਂ ਹਰਿਆਣਾ ਵਿੱਚ ਨਾ ਕੋ ਚੇਅਰਮੈਨ ਜੇ ਕੋ ਆਪਣੇ ਆਪ ਨੂੰ ਲਖਾਂਦਾ ਹੈ ਉਹ ਬਿਲਕੁਲ ਗਲਤ ਕਰ ਰਿਹਾ ਕਿਉਂਕਿ ਧਰਮ ਪ੍ਰਚਾਰ ਬਣਾਏ ਸਨ ਤੇ ਬਸ ਉਸ ਤੋਂ ਬਾਅਦ ਉਹਨਾਂ ਦੀਆਂ ਹੱਥਾਂ ਦੇਖ ਕੇ ਉਹ ਬੰਦ ਕਰ ਦਿੱਤੇ ਗਏ ਸਾਰੀਆਂ ਸਾਰੀਆਂ ਚੇਰਮੈਨੀਆਂ ਬੰਦ ਕਰਤੀਆਂ ਸਾਰੀਆਂ ਸਬ ਕਮੇਟੀਆਂ ਬੰਦ ਕਰ ਦਿੱਤੀਆਂ ਨੇ ਸਾਡੇ ਜਿਹੜੀ ਤੁਹਾਨੂੰ ਗੱਲ ਗੱਲ ਕੀਤੀ ਕੱਲ ਵੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਸੀ 49 ਦਾ ਹਾਊਸ ਇਕੱਠਾ ਹੋ ਕੇ ਤੁਹਾਂ ਵੇਖਿਆ ਉਹਨੇ ਡਾਡੂ ਵਾਲੀ ਬੈਠਾ ਸੀ ਮੈਂ ਬੈਠਾ 49 ਦੇ 49 ਮੈਂਬਰ ਹਾਜ਼ਰ ਸਨ ਕਿ ਉੱਥੇ ਮੀਟਿੰਗ ਕੀਤੀ 49 ਦਾ 49 ਹਾਊਸ ਸਾਰੇ ਹਰਿਆਣੇ ਦੇ ਸਿੱਖਾਂ ਨੂੰ ਲੈ ਕੇ ਜਿਹੜਾ ਉਹ ਆਪਣਾ ਨਵੰਬਰ ਵਿੱਚ ਮਨਾ ਰਿਹਾ ਹੈ ਸ਼ਹੀਦੀ ਗੁਰਪੁਰ 350 ਸਾਲਾ ਠੀਕ ਹੈ ਜੀ ਪ੍ਰਧਾਨ ਮੜਾ ਤੇ ਲਾਇਕ ਨਹੀਂ ਹੈ ਚਲੋ ਚਲੋ ਉਹ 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 ਪ੍ਰਧਾਨ ਹਟਾ ਦੇਣ ਉਹਨਾਂ ਨੂੰ ਉਹ ਸੋਚਣਾ ਚਾਹੀਦਾ ਜੇ ਉਹ ਪ੍ਰਧਾਨ ਬਣਾਇਆ ਜੇ ਮਾਰਾ ਉਹ ਤੇ ਆਪੇ ਸੰਗਤ ਅੱਟ ਗਈ ਹੋਰ ਕੌਣਾਂ ਚਲੋ ਕੰਟਰੋਵਰਸੀ ਅਨੁਸਾਰ ਦੂਜਾ ਸਵਾਲ ਦੂਜਾ ਸਵਾਲ ਇੱਕ ਇੱਕ ਮਿੰਟ ਇੱਕ ਇੱਕ ਮਿੰਟ ਇੱਕ ਮਿੰਟ ਜੀ ਅੱਜ ਆਪਾਂ ਦੂਜਾ ਮਕਸਦੇ ਕੇ ਲੈ ਕੇ ਆਇਆ ਮੈਂ ਪਿਛਲੀ ਵਾਰੀ ਬੇਨਤੀ ਕਰਕੇ ਗਿਆ ਹਾਂ ਕਿ ਇੱਥੇ ਸਾਡੇ ਨਾਲ ਜਦੋਂ ਹਰਿਆਣੇ ਦੀ ਸਿਕ ਸੰਗਤ ਆਉਂਦੀ ਸਾਨੂੰ ਜਲੀਲ ਕੀਤਾ ਜਾਂਦਾ ਕਮਰਿਆਂ ਵਾਸਤੇ ਜਰੂਰੀ ਕਮਰੇ 100 101 ਸਰਾਜ ਖਾਲੀ ਪਏ ਹੁੰਦੇ ਨੇ ਮੈਨੂੰ ਵੀ ਜਲੀਲ ਕੀਤਾ ਗਿਆ ਦੋ ਵਾਰ ਮੈਥੋਂ ਹੀ ਕਿਰਾਇਆ ਮੰਗਿਆ ਗਿਆ ਤੇ ਕਮਰਾ ਨਹੀਂ ਦਿੱਤਾ ਗਿਆ ਮੈਨੂੰ ਦਿੱਤਾ ਮੇਰੀ ਸਿਕਿਉਰਿਟੀ ਵਾਲਿਆਂ ਨੂੰ ਇਹ ਇਹਨਾਂ ਜਲੀਲ ਕੀਤਾ ਵੀ ਤੈਨੂੰ ਕਮਰਾ ਨਹੀਂ ਚਾਹੀਦਾ ਤੇ ਫਿਰ ਦਿਨੋਂ ਮੈਂ ਬਿਆਨ ਦਿੱਤਾ ਤੁਹਾਡੀ ਪ੍ਰੈਸ ਤੇ ਰਹੀ ਬਿਆਨ ਦਿੱਤਾ ਤੇ ਸਰਨਾ ਸਾਹਿਬ ਤੇ ਦੂਜੇ سارے ਜਰਨਲਿਸਟਰ ਮੈਨੂੰ ਕਹਿਣ ਲੱਗੇ ਵੀ ਛਿੰਦਾ ਹਫਤੇ ਨੂੰ ਪ੍ਰੈਸੇਜ ਨਹੀਂ ਜਾਣਾ ਚਾਹੀਦਾ ਮੈਂ ਕਿਹਾ ਤੁਸੀਂ ਸਾਨੂੰ ਮਾਰੋ ਵੀ ਕੁੱਟੋ ਵੀ ਪਹਿਲਾਂ ਵੱਖ ਵੀ ਕੀਤਾ ਤੁਸੀਂ ਆਪਣਾ ਰਾਹ ਲੈਣ ਵਾਸਤੇ ਫਿਰ ਹੁਣ ਫਿਰ ਕੁੱਟਦੇ ਹੋ ਜਦੋਂ ਵੀ ਤੇ ਕਮਰੇ ਲੈਣ ਪ੍ਰਧਾਨ ਨੂੰ ਜੇ ਕਮਰਾ ਨਹੀਂ ਮਿਲਦਾ ਤੇ ਆਮ ਸੰਗਤ ਹਰਿਆਣੇ ਦਾ ਕੀ ਕਹਿੰਦੇ ਹੋਗੇ ਜਦੋਂ ਹਰਿਆਣੇ ਦਾ ਤੁਹਾਡੇ ਸਾਹਮਣੇ ਕਾਰਡ ਹੁੰਦਾ ਹੈ ਸਾਡਾ ਆਥੈਂਟੀਫਿਕੇਸ਼ਨ ਕਾਰਡ ਹੁੰਦਾ ਹੈ ਤੇ ਉਸੇ ਕੰਬਿਆਂ ਦੇ ਮੂੰਹ ਬੰਦ ਹੋ ਜਾਂਦੇ ਨੇ ਕਮਰਾ ਖਾਲੀ ਕੋ ਨਹੀਂ ਤੇ ਜੇ ਅਕਾਲੀ ਦਲ ਵਾਲਿਆਂ ਦਾ ਕਿਸੇ ਦਾ ਫੋਨ ਆ ਜਾਂਦਾ ਹੈ ਤੇ ਫਿਰ ਤੁਹਾਡੇ ਕਮਰਿਆਂ ਦੇ ਮੂੰਹ ਖੁੱਲ ਜਾਂਦੇ ਨੇ ਤੇ ਸੰਗਤ ਵਿਚਾਰੀ ਤਰਸਦੀ ਰਹਿੰਦੀ ਹੈ ਇਹ ਗੁਰੂ ਘਾਰੇ ਕਿਸੇ ਦੀ ਬਪੂਤੀ ਨਹੀਂ ਕਮਰੇ ਜਿੰਨਾ ਜਰ ਹੁੰਨ ਭਾਵੇਂ ਸੰਗਤ ਹੋਵੇ ਭਾਵੇਂ ਮੁੱਖ ਮੰਤਰੀ ਆਵੇ ਤੇ ਕਮਰੇ ਜਿੰਨਾ ਜਰ ਖਾਲੀ ਨਾ ਹੋਣਾਂ ਤੇ ਖੁੱਲੇ ਬੰਨੇ ਚਾਹੀਦੇ ਨੇ ਜਦੋਂ ਸਮਾਪਤ ਹੋ ਜਾਣ ਉਹਨੂੰ ਬੇਨਤੀ ਕਰਨ ਭਈ ਕਮਰਾ ਖਾਲੀ ਕੋ ਨਹੀਂ ਇਸ ਕਰਕੇ ਇਹ ਵੀਆਈਪੀ ਕਲਚਰ ਮੈਂ ਤੇ ਹਰਿਆਣੇ 'ਚ ਖੜਨ ਕੀਤਾ ਇਹਨਾਂ ਨੂੰ ਬੇਨਤੀ ਕਰਨਾ ਉਸੇ ਉਪਲਕਸ਼ੇ 'ਚ ਅੱਜ ਹਰਿਆ ਦੋ ਵਾਰਾਂ ਤਿੰਨ ਵਾਰ ਮੈਂ ਪਹਿਲੂ ਆਪਣੇ ਇੱਥੇ ਜ਼ਮੀਨ ਵੇਖਣ ਦੀ ਕੋਸ਼ਿਸ਼ ਕਰ ਰਿਹਾ ਆਪਣੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਹਰਿਆਣਾ ਨਿਵਾਸੀ ਇੱਥੇ ਬਣਾਏਗੀ ਜੀ ਦਾ ਨਾਗੁਰ ਰਾਮ ਦਾਸ ਜੀ ਦੇ ਨਾਮ ਤੇ ਹਰਿਆਣਾ ਨਿਵਾਸ ਰੱਖਿਆ ਜਾਏਗਾ ਅਸੀਂ ਬੜੀ ਛੇਤੀ ਉਹ ਜ਼ਮੀਨਾਂ ਪ੍ਰਾਪਤ ਕਰਕੇ ਇੱਥੇ ਆਪਣੀ ਹਰਿਆਣਾ ਕਮੇਟੀ ਦੀ ਸ਼ਰਮ ਬਣਾਗੇ ਤਾਂ ਕਿ ਹਰਿਆਣੇ ਦੇ ਸਿੱਖ ਨੂੰ ਇੱਥੇ ਆਣ ਕੇ ਜਲੀਲ ਨਾ ਹੋਣਾ ਪਵੇ ਚਲੋ ਠੀਕ ਹੈ